ਅੱਜ 13ਵੇਂ ਦਿਨ ਦੇ ਵਿਖਿਆਨ ਦਾ ਸਿਰਲੇਖ ਹੈ ਮਾਤਾ ਗੁਜਰੀ ਜੀ ਇੱਕ ਜਾਂਬਾਜ਼ ਨਾਂ ਸ੍ਰੀ ਅਨੰਦਪੁਰ ਸਾਹਿਬ ਦਾ ਕਿਲਾ ਉਹ ਕਰਦੀ ਜਿਸ ਤੇ ਇੱਕ ਪਾਸੇ ਕੀਰਤਨ ਦੀਆਂ ਸੁਰੀਲੀਆਂ ਧੁਨਾਂ ਗੂੰਜਦੀਆਂ ਸਨ ਦੂਜੇ ਪਾਸੇ ਤਲਵਾਰਾਂ ਦੀਆਂ ਟਣਕਾਰਾਂ ਪਹਾੜੀ ਰਾਜਿਆਂ ਅਤੇ ਮੁਗਲ ਫੌਜਾਂ ਨੇ ਕਈ ਮਹੀਨੇ ਤੱਕ ਇਸ ਕਿਲੇ ਨੂੰ ਘੇਰਾ ਪਾਈ ਰੱਖਿਆ ਬਾਰੂ ਬਹਿਰੀਆਂ ਦੀ ਗਿਣਤੀ ਬੇਅੰਤ ਸੀ ਅੰਦਰੋਂ ਰਸਨਾ ਮਸਤਾਨੀਆਂ ਹੋਣ ਕੰਡੇ ਸਨ ਪੀਣ ਵਾਲਾ ਪਾਣੀ ਬੰਦ ਕਰ ਦਿੱਤਾ ਗਿਆ ਸੀ ਬੱਚਿਆਂ ਦੇ ਹਸੂ ਹਸੂ ਕਰਦੇ ਮੂੰਹ ਹੁਣ ਭੁੱਖ ਨਾਲ ਸੁੱਕਦੇ ਜਾ ਰਹੇ ਸਨ ਪਰ ਫਿਰ ਵੀ ਚੜ੍ਹਦੀ ਕਲਾ ਦੇ ਨਾਲ ਸਭ ਅਜੇ ਵੀ ਅਡੋਲ ਸਨ ਇਸ ਖੜੀ ਸਿੱਖਾਂ ਨੇ ਬੇਨਤੀ ਭਾਵ ਨਾਲ ਮਾਤਾ ਗੁਜਰੀ ਜੀ ਬੰਦਿਆ ਉਹਨਾਂ ਨੂੰ ਲੱਗਿਆ ਕਿ ਮਾਂ ਦਾ ਬਚਨ ਗੁਰੂ ਜੀ ਲਈ ਸੱਚਾ ਹੁਕਮ ਬਣੇਗਾ

ਤੇ ਮੋਦ ਸੱਚੇ ਨਹੀਂ ਇਹਨਾਂ ਦੇ ਦਿਲਾਂ ਵਿੱਚ ਕਰੇ ਭਰਿਆ ਹੋਇਆ ਹੈ ਇਸ ਕਲ ਨੂੰ ਸਿੱਧ ਕਰਨ ਲਈ ਗੁਰੂ ਜੀ ਨੇ ਇੱਕ ਯੋਜਨਾ ਬਣਾਈ ਤੇ ਕੁਝ ਬਲਦਾਂ ਪਿੱਛੇ ਗੱਡੇ ਲਾ ਕੇ ਗੱਡਿਆਂ ਵਿੱਚ ਫਟੇ ਪੁਰਾਣੇ ਕੱਪੜੇ ਨਾਲ ਟਾ ਕੇ ਫਿਲੇ ਜੇ ਪਰਵਾਜ਼ਾਂ ਕੋ ਬਾਅਦ ਛੱਡਿਆ ਗਿਆ ਗੜੀਆਂ ਨੇ ਜਿਵੇਂ ਹੀ ਉਹਨਾਂ ਗੱਡਿਆਂ ਨੂੰ ਦੇਖਿਆ ਤਾਂ ਉਹਨਾਂ ਸੋਚਿਆ ਕਿ ਇਹਨਾਂ ਗੱਡਿਆਂ ਵਿੱਚ ਗੁਰੂ ਘਰ ਦਾ ਕੀਮਤੀ ਸਮਾਨ ਜਾ ਰਿਹਾ ਹੋਵੇਗਾ ਗੱਡੇ ਦੇਖਦੇ ਹੀ ਉਹਨਾਂ ਦੀਆਂ ਕਸਮਾਂ ਹਵਾ ਹੋ ਗਈਆਂ ਉਹਨਾਂ ਗੱਡਿਆਂ ਉੱਤੇ ਹਮਲਾ ਕਰ ਦਿੱਤਾ ਪਰ ਉਹਨਾਂ ਦੇ ਹੱਥ ਕੁਝ ਨਹੀਂ ਆਇਆ ਇਹ ਦ੍ਰਿਸ਼ ਦੇੰਪੀ ਕਰਤਾ ਸਿੱਖਾਂ ਨੂੰ ਸਪਸ਼ਟ ਕਰ ਗਿਆ ਕਿ ਗੁਰੂ ਜੀ ਦੀ ਸੋਚ ਸੱਚੀ ਸੀ ਮਾਤਾ